ਦੇ ਉੱਤੇ ਜੋ ਕਿਸਾਨਾਂ ਦਾ ਜੱਥਾ ਅੱਗੇ ਗਿਆ, ਉਹਨਾਂ ਨੂੰ ਲਗਾਤਾਰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੰਝੂ ਗੈਸ ਦੇ ਗੋਲੇ ਜਿਹੜੇ ਛੱਡੇ ਜਾ ਰਹੇ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਪਰ ਨੌਜਵਾਨ ਜਿਹੜੇ ਨੇ ਉਹ ਜਿਹੜੇ ਨੇ ਲਗਾਤਾਰ ਪਾਣੀ ਦੀਆਂ ਬੋਰੀਆਂ ਗਿੱਲੀਆਂ ਕੀਤੀਆਂ ਹੋਈਆਂ ਨੇ, ਉਹਨਾਂ ਹੰਝੂ ਗੈਸ ਦੇ ਗੋਲਿਆਂ ਨੂੰ ਠੁੱਸ ਕਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਹੰਝੂ ਗੈਸ ਦੇ ਗੋਲੇ, ਹੋਰ ਗੋਲੇ ਜਿਹੜੇ ਛੱਡੇ ਜਾ ਰਹੇ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਇੱਥੇ ਮਾਹੌਲ ਆ। ਤਾਂ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟਣੇ ਸ਼ੁਰੂ ਕਰ ਦਿੱਤੇ। ਕਾਫੀ ਦੇਰ ਤੋਂ ਰੁਕ ਰੁਕ ਕੇ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਕਿਸਾਨਾਂ ਨੂੰ ਖਦੇੜਿਆ ਜਾ ਰਿਹਾ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਫਿਰ ਤੋਂ ਉਹੀ ਮਾਹੌਲ ਜਿਸ ਤਰੀਕੇ ਨਾਲ 13 ਫਰਵਰੀ ਨੂੰ, 21 ਫਰਵਰੀ ਨੂੰ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਜਿਹੜੇ ਬਜ਼ੁਰਗ ਨੇ ਉਹ ਹੰਝੂ ਗੈਸ ਦੇ ਇਹਨਾਂ ਦੇ ਗੋਲੇ ਲੱਗੇ ਨੇ, ਅੱਥਰੂ ਗੈਸ ਦੇ ਗੋਲੇ ਜਿਹੜੇ ਜਦੋਂ ਕਿ ਸੁੱਟਿਆ ਜਾਂਦਾ ਉਸ ਤੋਂ ਬਾਅਦ ਅੱਖਾਂ ਦਾ ਜੋ ਹਾਲ ਹੁੰਦਾ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਪਰ ਨੌਜਵਾਨ ਜਿਹੜੇ ਨੇ ਉਹ ਵੀ ਤਿਆਰੀਆਂ ਕਰ ਚੁੱਕੇ ਨੇ ਪੂਰੀਆਂ, ਬੋਰੀਆਂ ਜਿਹੜੀਆਂ ਨੇ ਗਿੱਲੀਆਂ ਕਰਕੇ ਅੱਗੇ ਵੱਲ ਲੈ ਕੇ ਜਾਂਦੇ ਨੇ। ਜਿੱਥੇ ਹੰਝੂ ਗੈਸ ਦਾ ਗੋਲਾ ਸੁੱਟਿਆ ਜਾਂਦਾ ਉੱਥੇ ਹੀ ਜਿਹੜਾ ਆ ਨੌਜਵਾਨ ਇਹ ਉਸ ਗੋਲੇ ਦੀ ਜਿਹੜੀ ਗੈਸ ਹੁੰਦੀ ਆ ਉਸ ਨੂੰ ਘੱਟ ਕਰਦੇ ਨੇ। ਤਾਂ ਬਾਰ-ਬਾਰ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਇੱਕ ਤੋਂ ਬਾਅਦ ਇੱਕ। ਫਿਰ ਤੋਂ ਉਹੀ ਮਾਹੌਲ ਜਿਹੜਾ ਆ 13 ਫਰਵਰੀ ਨੂੰ, ਜਿਹੜਾ ਕਿ 21 ਫਰਵਰੀ ਨੂੰ ਦੇਖਿਆ ਗਿਆ ਸੀ, ਉਹ ਮਾਹੌਲ ਜਿਹੜਾ ਇੱਥੇ ਨਜ਼ਰ ਆ ਰਿਹਾ ਅੱਜ ਫਿਰ ਤੋਂ। ਬਜ਼ੁਰਗ ਜਿਹੜੇ ਨੇ ਉਹ ਕਾਫੀ ਜ਼ਿਆਦਾ ਜਿਨ੍ਹਾਂ ਦੀ ਹਾਲਤ ਖਰਾਬ ਹੋ ਚੁੱਕੀ ਹੈ, ਫਿਰ ਤੋਂ ਹੰਝੂ ਗੈਸ ਦੇ ਗੋਲੇ ਛੱਡੇ ਗਏ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਨਾਲ ਜਿਹੜੇ ਬਜ਼ੁਰਗ ਨੇ ਅੱਗੇ ਗਏ ਸੀ, ਤਾਂ ਉਹ ਦੇਖ ਸਕਦੇ ਹੋ। ਬਾਬਾ ਜੀ, ਕੀ ਹੋ ਗਿਆ?
ਜੋ ਹੁੰਦਾ ਹੁੰਦਾ ਹੈ।
ਗੋਲਾ ਵੱਜਿਆ ਬਾਬਾ ਜੀ। ਤਾਂ ਤਸਵੀਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਆ ਹੰਝੂ ਗੈਸ ਦੇ ਗੋਲਾ ਤੇ ਇੱਕ ਪਿੱਠ ਦੇ ਉੱਤੇ ਲੱਗਿਆ।
ਇੱਥੇ ਵੀ ਲੱਗਾ।
ਬਾਬਾ ਜੀ, ਅੱਜ ਤੱਕ ਕੋਈ ਟਰੈਕਟਰ ਨਹੀਂ ਲੈ ਕੇ ਗਏ, ਫਿਰ ਵੀ ਇਹ ਜਿਹੜਾ ਹਾਲ, ਕੀ ਕਹਿਣਾ ਚਾਹੋਗੇ?
ਆਹ ਉਹ ਕਸੂਰ ਸਾਡਾ ਥੋੜਾ, ਕਸੂਰ ਤੇ ਸਾਰਾ ਉਹਨਾਂ ਦਾ।
ਤਾਂ ਇਹ ਤਸਵੀਰ ਜਿਹੜੀ ਹੈ ਨਜ਼ਰ ਆ ਰਹੀ ਹੈ ਤੁਹਾਨੂੰ ਕਿ ਹੰਝੂ ਗੈਸ ਦਾ ਜਿਹੜਾ ਗੋਲਾ ਲੱਗਿਆ। ਸੁਰਜੀਤ ਸਿੰਘ ਫੂਲ ਜਿਹੜੇ ਨੇ ਕਿਸਾਨ ਲੀਡਰ ਨੇ, ਕਿਸਾਨ ਲੀਡਰ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਚੱਕ ਕੇ ਲਿਜਾਇਆ ਜਾ ਰਿਹਾ। ਸੁਰਜੀਤ ਸਿੰਘ ਫੂਲ ਕਿਸਾਨ ਲੀਡਰ ਜਿਹੜੇ ਨੇ ਅੱਗੇ ਵੱਲ ਜਾ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ ਤਸਵੀਰ, ਕਿਸਾਨ ਲੀਡਰ ਜਿਹੜੇ ਨੇ ਜ਼ਖਮੀ ਹੋਏ ਨੇ, ਫੱਟੜ ਹੋਏ ਨੇ ਤੇ ਅੱਗੇ ਹੁਣ ਐਂਬੂਲੈਂਸ। ਤਾਂ ਦੂਜੇ ਪਾਸੇ ਤੋਂ ਕਾਰਵਾਈ ਲਗਾਤਾਰ, ਦੂਜੇ ਪਾਸੇ ਤੋਂ ਫਿਰ ਤੋਂ ਹੰਝੂ ਗੈਸ ਦੇ ਗੋਲੇ, ਤਸਵੀਰ ਨਜ਼ਰ ਆ ਰਹੀ ਹੈ। ਹੰਝੂ ਗੈਸ ਦੇ ਗੋਲੇ, ਤਸਵੀਰਾਂ ਦੇਖ ਸਕਦੇ ਹੋ, ਬੜੀ ਜ਼ੋਰ ਦੀ ਧਮਾਕਾ, ਹੰਝੂ ਗੈਸ ਦੇ ਗੋਲੇ ਤੇ ਨਾਲ ਬੰਬ ਜਿਹੜੇ ਸੁੱਟੇ ਜਾ ਰਹੇ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਮਾਹੌਲ ਬਣਾ ਦਿੱਤਾ, ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਫਿਰ ਤੋਂ ਕਾਰਵਾਈ ਸ਼ੁਰੂ ਕਰ ਦਿੱਤੀ, ਉਹੀ ਮਾਹੌਲ ਬਣਾ ਦਿੱਤਾ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੁਰਜੀਤ ਸਿੰਘ ਫੂਲ ਜਿਹੜੇ ਫੱਟੜ ਹੋਏ ਨੇ। ਉਸ ਤੋਂ ਇਲਾਵਾ ਕਈ ਬਜ਼ੁਰਗ ਜਿਹੜੇ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਆ। ਅੱਜ ਫਿਰ ਤੋਂ ਉਹੀ ਮਾਹੌਲ ਇੱਥੇ। ਹਾਲਾਂਕਿ ਅੱਜ ਕਿਸਾਨ ਜਿਹੜੇ ਨੇ ਕੋਈ ਹੱਲਾ ਗੁੱਲਾ ਨਹੀਂ ਸੀ ਕਰ ਰਹੇ, ਕਿਸਾਨ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਾ ਰਹੇ ਸੀ, ਪਰ ਅੱਗੇ ਜਦੋਂ ਗਏ ਕਿਸਾਨ ਤਾਂ ਉਸ ਵੇਲੇ ਕਿਸਾਨਾਂ ਦੇ ਉੱਤੇ ਪਹਿਲਾਂ ਜ਼ਹਿਰੀਲੀ ਗੈਸ ਸੁੱਟੀ ਜਾਂਦੀ ਆ। ਉਸ ਤੋਂ ਬਾਅਦ ਕਿਸਾਨਾਂ ਨੂੰ ਬਾਰ-ਬਾਰ ਕਿਹਾ ਜਾਂਦਾ ਤੁਸੀਂ ਪਿੱਛੇ ਹਟ ਜਾਓ, ਨਹੀਂ ਕਿਸਾਨ ਪਿੱਛੇ ਹਟਦੇ। ਕਿਸਾਨ ਕਹਿ ਰਹੇ ਨੇ ਕਿ ਅਸੀਂ ਅੱਗੇ ਜਾਵਾਂਗੇ, ਪਿੱਛੇ ਨਹੀਂ ਹਟ ਜਾਵਾਂਗੇ, ਭਾਵੇਂ ਸਾਡੀਆਂ ਸ਼ਹੀਦੀਆਂ ਹੋ ਜਾਣ। ਪਰ ਫਿਰ ਜਿਹੜੀ ਆ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਰ ਤੋਂ ਹੰਝੂ ਗੈਸ ਦਾ ਗੋਲਾ ਬਿਲਕੁਲ ਨਜ਼ਦੀਕ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ। ਕਿਸ ਤਰੀਕੇ ਦੇ ਜੋ ਦੇਖ ਸਕਦੇ ਹੋ ਜੋ ਹਾਲਾਤ ਨੇ, ਬਾਰ-ਬਾਰ ਹੰਝੂ ਗੈਸ ਦੇ ਗੋਲੇ ਛੱਡ ਕੇ ਕਿਸਾਨਾਂ ਨੂੰ ਖੰਦੇੜਿਆ। ਤਾਂ ਸ਼ੰਭੂ ਬਾਰਡਰ ਦੇ ਉੱਤੇ ਜੋ ਕਿਸਾਨਾਂ ਦਾ ਜੱਥਾ ਅੱਗੇ ਗਿਆ, ਉਹਨਾਂ ਨੂੰ ਲਗਾਤਾਰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੰਝੂ ਗੈਸ ਦੇ ਗੋਲੇ ਜਿਹੜੇ ਛੱਡੇ ਜਾ ਰਹੇ ਨੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਪਰ ਨੌਜਵਾਨ ਜਿਹੜੇ ਨੇ ਉਹ ਜਿਹੜੇ ਨੇ ਲਗਾਤਾਰ ਪਾਣੀ ਦੀਆਂ ਬੋਰੀਆਂ ਗਿੱਲੀਆਂ ਕੀਤੀਆਂ ਹੋਈਆਂ ਨੇ, ਉਹਨਾਂ ਹੰਝੂ ਗੈਸ ਦੇ ਗੋਲਿਆਂ ਨੂੰ ਠੁੱਸ ਕਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਹੰਝੂ ਗੈਸ ਦੇ ਗੋਲੇ ਹੋਰ ਗੋਲੇ ਜਿਹੜੇ ਛੱਡੇ ਜਾ ਰਹੇ ਨੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਇੱਥੇ ਮਾਹੌਲ ਆ। ਤਾਂ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟਣੇ ਸ਼ੁਰੂ ਕਰ ਦਿੱਤੇ। ਕਾਫੀ ਦੇਰ ਤੋਂ ਰੁਕ ਰੁਕ ਕੇ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਕਿਸਾਨਾਂ ਨੂੰ ਖੰਦੇੜਿਆ ਜਾ ਰਿਹਾ। ਤਸਵੀਰਾਂ ਦੇ ਵਿੱਚ ਨਜ਼ਰ ਆ। ਤਾਂ ਸ਼ੰਭੂ ਬਾਰਡਰ ਦੇ ਉੱਤੇ ਜੋ ਕਿਸਾਨਾਂ ਦਾ ਜੱਥਾ ਅੱਗੇ ਗਿਆ, ਉਹਨਾਂ ਨੂੰ ਲਗਾਤਾਰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੰਝੂ ਗੈਸ ਦੇ ਗੋਲੇ ਜਿਹੜੇ ਛੱਡੇ ਜਾ ਰਹੇ ਨੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਪਰ ਨੌਜਵਾਨ ਜਿਹੜੇ ਨੇ ਉਹ ਜਿਹੜੇ ਨੇ ਲਗਾਤਾਰ ਪਾਣੀ ਦੀਆਂ ਬੋਰੀਆਂ ਗਿੱਲੀਆਂ ਕੀਤੀਆਂ ਹੋਈਆਂ ਨੇ, ਉਹਨਾਂ ਹੰਝੂ ਗੈਸ ਦੇ ਗੋਲਿਆਂ ਨੂੰ ਠੁੱਸ ਕਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਹੰਝੂ ਗੈਸ ਦੇ ਗੋਲੇ ਹੋਰ ਗੋਲੇ ਜਿਹੜੇ ਛੱਡੇ ਜਾ ਰਹੇ ਨੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਇੱਥੇ ਮਾਹੌਲ ਆ। ਤਾਂ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟਣੇ ਸ਼ੁਰੂ ਕਰ ਦਿੱਤੇ। ਕਾਫੀ ਦੇਰ ਤੋਂ ਰੁਕ ਰੁਕ ਕੇ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਕਿਸਾਨਾਂ ਨੂੰ ਖੰਦੇੜਿਆ ਜਾ ਰਿਹਾ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਫਿਰ ਤੋਂ ਉਹੀ ਮਾਹੌਲ ਜਿਸ ਤਰੀਕੇ ਨਾਲ 13 ਫਰਵਰੀ ਨੂੰ, 21 ਫਰਵਰੀ ਨੂੰ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਜਿਹੜੇ ਬਜ਼ੁਰਗ ਨੇ ਉਹ ਹੰਝੂ ਗੈਸ ਦੇ ਇਹਨਾਂ ਦੇ ਗੋਲੇ ਲੱਗੇ ਨੇ, ਅੱਥਰੂ ਗੈਸ ਦੇ ਗੋਲੇ ਜਿਹੜੇ ਜਦੋਂ ਕਿ ਸੁੱਟਿਆ ਜਾਂਦਾ ਉਸ ਤੋਂ ਬਾਅਦ ਅੱਖਾਂ ਦਾ ਜੋ ਹਾਲ ਹੁੰਦਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਪਰ ਨੌਜਵਾਨ ਜਿਹੜੇ ਨੇ ਉਹ ਵੀ ਤਿਆਰੀਆਂ ਕਰ ਚੁੱਕੇ ਨੇ ਪੂਰੀਆਂ, ਬੋਰੀਆਂ ਜਿਹੜੀਆਂ ਨੇ ਗਿੱਲੀਆਂ ਕਰਕੇ ਅੱਗੇ ਵੱਲ ਲੈ ਕੇ ਜਾਂਦੇ ਨੇ। ਜਿੱਥੇ ਹੰਝੂ ਗੈਸ ਦਾ ਗੋਲਾ ਸੁੱਟਿਆ ਜਾਂਦਾ ਉੱਥੇ ਹੀ ਜਿਹੜਾ ਆ ਨੌਜਵਾਨ ਇਹ ਉਸ ਗੋਲੇ ਦੀ ਜਿਹੜੀ ਗੈਸ ਹੁੰਦੀ ਆ, ਉਸ ਨੂੰ ਘੱਟ ਕਰਦੇ ਨੇ। ਤਾਂ ਬਾਰ-ਬਾਰ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਇੱਕ ਤੋਂ ਬਾਅਦ ਇੱਕ। ਫਿਰ ਤੋਂ ਉਹੀ ਉਹੀ ਮਾਹੌਲ ਜਿਹੜਾ ਆ 13 ਫਰਵਰੀ ਨੂੰ, ਜਿਹੜਾ ਕਿ 21 ਫਰਵਰੀ ਨੂੰ ਦੇਖਿਆ ਗਿਆ ਸੀ, ਉਹ ਮਾਹੌਲ ਜਿਹੜਾ ਇੱਥੇ ਨਜ਼ਰ ਆ ਰਿਹਾ ਅੱਜ ਫਿਰ ਤੋਂ। ਬਜ਼ੁਰਗ ਜਿਹੜੇ ਨੇ ਉਹ ਕਾਫੀ ਜ਼ਿਆਦਾ, ਜਿਨ੍ਹਾਂ ਦੀ ਹਾਲਤ ਖਰਾਬ ਹੋ ਚੁੱਕੀ ਹੈ, ਫਿਰ ਤੋਂ ਹੰਝੂ ਗੈਸ ਦੇ ਗੋਲੇ ਛੱਡੇ ਗਏ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਨਾਲ ਜਿਹੜੇ ਬਜ਼ੁਰਗ ਨੇ ਅੱਗੇ ਗਏ ਸੀ, ਤਾਂ ਉਹ ਦੇਖ ਸਕਦੇ ਹੋ। ਬਾਬਾ ਜੀ, ਕੀ ਹੋ ਗਿਆ?
ਜੋ ਹੁੰਦਾ ਹੁੰਦਾ ਹੈ।
ਗੋਲਾ ਵੱਜਿਆ ਬਾਬਾ ਜੀ। ਤਾਂ ਤਸਵੀਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਆ ਹੰਝੂ ਗੈਸ ਦੇ ਗੋਲਾ ਤੇ ਇੱਕ ਪਿੱਠ ਦੇ ਉੱਤੇ ਲੱਗਿਆ।
ਇੱਥੇ ਵੀ ਲੱਗਾ।
ਬਾਬਾ ਜੀ, ਅੱਜ ਤੱਕ ਕੋਈ ਟਰੈਕਟਰ ਨਹੀਂ ਲੈ ਕੇ ਗਏ, ਫਿਰ ਵੀ ਇਹ ਜਿਹੜਾ ਹਾਲ, ਕੀ ਕਹਿਣਾ ਚਾਹੋਗੇ?
ਆਹ ਉਹ ਕਸੂਰ ਸਾਡਾ ਥੋੜਾ, ਕਸੂਰ ਤੇ ਸਾਰਾ ਉਹਨਾਂ ਦਾ।
ਤਾਂ ਇਹ ਤਸਵੀਰ ਜਿਹੜੀ ਹੈ ਨਜ਼ਰ ਆ ਰਹੀ ਹੈ ਤੁਹਾਨੂੰ ਕਿ ਹੰਝੂ ਗੈਸ ਦਾ ਜਿਹੜਾ ਗੋਲਾ ਲੱਗਿਆ। ਸੁਰਜੀਤ ਸਿੰਘ ਫੂਲ ਜਿਹੜੇ ਨੇ ਕਿਸਾਨ ਲੀਡਰ ਨੇ, ਕਿਸਾਨ ਲੀਡਰ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਚੱਕ ਕੇ ਲਿਜਾਇਆ ਜਾ ਰਿਹਾ। ਸੁਰਜੀਤ ਸਿੰਘ ਫੂਲ ਕਿਸਾਨ ਲੀਡਰ ਜਿਹੜੇ ਨੇ ਅੱਗੇ ਵੱਲ ਜਾ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ ਤਸਵੀਰ, ਕਿਸਾਨ ਲੀਡਰ ਜਿਹੜੇ ਨੇ ਜ਼ਖਮੀ ਹੋਏ ਨੇ, ਫੱਟੜ ਹੋਏ ਨੇ ਤੇ ਅੱਗੇ ਹੁਣ ਐਂਬੂਲੈਂਸ। ਤਾਂ ਦੂਜੇ ਪਾਸੇ ਤੋਂ ਕਾਰਵਾਈ ਲਗਾਤਾਰ, ਦੂਜੇ ਪਾਸੇ ਤੋਂ ਫਿਰ ਤੋਂ ਹੰਝੂ ਗੈਸ ਦੇ ਗੋਲੇ, ਤਸਵੀਰ ਨਜ਼ਰ ਆ ਰਹੀ ਹੈ। ਹੰਝੂ ਗੈਸ ਦੇ ਗੋਲੇ, ਤਸਵੀਰਾਂ ਦੇਖ ਸਕਦੇ ਹੋ, ਬੜੀ ਜ਼ੋਰ ਦੀ ਧਮਾਕਾ, ਹੰਝੂ ਗੈਸ ਦੇ ਗੋਲੇ ਤੇ ਨਾਲ ਬੰਬ ਜਿਹੜੇ ਸੁੱਟੇ ਜਾ ਰਹੇ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਮਾਹੌਲ ਬਣਾ ਦਿੱਤਾ, ਲਗਾਤਾਰ ਕਾਰਵਾਈ ਕੀਤੀ ਜਾ ਰਹੀ ਆ। ਫਿਰ ਤੋਂ ਕਾਰਵਾਈ ਸ਼ੁਰੂ ਕਰ ਦਿੱਤੀ, ਉਹੀ ਮਾਹੌਲ ਬਣਾ ਦਿੱਤਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੁਰਜੀਤ ਸਿੰਘ ਫੂਲ ਜਿਹੜੇ ਫੱਟੜ ਹੋਏ ਨੇ। ਉਸ ਤੋਂ ਇਲਾਵਾ ਕਈ ਬਜ਼ੁਰਗ ਜਿਹੜੇ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਆ। ਅੱਜ ਫਿਰ ਤੋਂ ਉਹੀ ਮਾਹੌਲ ਇੱਥੇ। ਹਾਲਾਂਕਿ ਅੱਜ ਕਿਸਾਨ ਜਿਹੜੇ ਨੇ ਕੋਈ ਹੱਲਾ ਗੁੱਲਾ ਨਹੀਂ ਸੀ ਕਰ ਰਹੇ, ਕਿਸਾਨ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਾ ਰਹੇ ਸੀ, ਪਰ ਅੱਗੇ ਜਦੋਂ ਗਏ ਕਿਸਾਨ ਤਾਂ ਉਸ ਵੇਲੇ ਕਿਸਾਨਾਂ ਦੇ ਉੱਤੇ ਪਹਿਲਾਂ ਜ਼ਹਿਰੀਲੀ ਗੈਸ ਸੁੱਟੀ ਜਾਂਦੀ ਆ। ਉਸ ਤੋਂ ਬਾਅਦ ਕਿਸਾਨਾਂ ਨੂੰ ਬਾਰ-ਬਾਰ ਕਿਹਾ ਜਾਂਦਾ ਤੁਸੀਂ ਪਿੱਛੇ ਹਟ ਜਾਓ, ਨਹੀਂ ਕਿਸਾਨ ਪਿੱਛੇ ਹਟਦੇ। ਕਿਸਾਨ ਕਹਿ ਰਹੇ ਨੇ ਕਿ ਅਸੀਂ ਅੱਗੇ ਜਾਵਾਂਗੇ, ਪਿੱਛੇ ਨਹੀਂ ਹਟ ਜਾਵਾਂਗੇ, ਭਾਵੇਂ ਸਾਡੀਆਂ ਸ਼ਹੀਦੀਆਂ ਹੋ ਜਾਣ। ਪਰ ਫਿਰ ਜਿਹੜੀ ਆ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਰ ਤੋਂ ਹੰਝੂ ਗੈਸ ਦਾ ਗੋਲਾ ਬਿਲਕੁਲ ਨਜ਼ਦੀਕ।